ਪ੍ਰਸਿੱਧ ਲੇਖਕ ਅਤੇ ਪੱਤਰਕਾਰ ਖੁਸ਼ਵੰਤ ਸਿੰਘ। ਰਚਨਾ ਰਾਜੇਸ਼ ਬਾਦਲ, ਪੰਜਾਬੀ ਅਨੁਵਾਦ ਅਵਤਾਰ ਸਿੰਘ ਢਿੱਲੋਂ। ਭਾਗ ਦੂਜਾ। ਦਿਨ ਲੰਘਦੇ ਗਏ। 3 ਸਾਲ ਵਾਲੀ ਕਾਨੂੰਨ ਦੀ ਡਿਗਰੀ ਖੁਸ਼ਵੰਤ ਸਿੰਘ ਨੇ 5 ਸਾਲਾਂ ਵਿੱਚ ਪਾਸ ਕੀਤੀ। ਫਿਰ ਕਾਨੂੰਨ ਵਿੱਚ LLM ਕਰਨ ਦੇ ਲਈ ਐਡਮਿਸ਼ਨ ਲਿਆ, ਪਰ ਉਹ ਵੀ ਨਾ ਕਰ ਪਾਏ। ਹਥਿਆਰ ਸੁੱਟ ਦਿੱਤੇ। ਪਰ ਇਸ ਦਰਮਿਆਨ ਇੱਕ ਵੱਡੀ ਗੱਲ ਹੋਈ। ਲੰਡਨ ਵਿੱਚ ਬਚਪਨ ਦੀ ਦੋਸਤ ਕਮਲ ਮਲਿਕ ਨਾਲ ਮੁਲਾਕਾਤ ਹੋ ਗਈ। ਮੁਲਾਕਾਤ ਪਿਆਰ ਵਿੱਚ ਬਦਲ ਗਈ। ਲੰਡਨ ਤੋਂ ਪਰਤ ਕੇ 30 ਅਕਤੂਬਰ 1939 ਨੂੰ ਦੋਸਤ ਕਮਲ ਮਲਿਕ ਖੁਸ਼ਵੰਤ ਸਿੰਘ ਦੀ ਦੁਲਹਨ ਬਣ ਗਈ। ਦਿੱਲੀ ਵਿੱਚ ਖੁਸ਼ਵੰਤ ਸਿੰਘ ਦੇ ਵਿਆਹ ਦੀ ਚਰਚਾ ਕਈ ਦਿਨ ਤੱਕ ਸੁਰਖੀਆਂ ਵਿੱਚ ਰਹੀ। ਦੇਸ਼ ਦੇ ਮੰਨੇ ਪਰਮੰਨੇ ਲੋਕ ਇਸ ਵਿੱਚ ਸ਼ਾਮਲ ਹੋਏ। ਬਰਾਤ ਇੱਕ ਜਨਪਥ ਤੋਂ ਇੱਕ ਤੁਗਲਕ ਰੋਡ ਗਈ ਸੀ। ਵਿਆਹ ਦੇ ਬਾਅਦ ਪਿਤਾ ਜੀ ਨੇ ਲਾਹੌਰ ਵਿੱਚ ਤੋਹਫੇ ਦੇ ਤੌਰ ਤੇ ਇੱਕ ਫਲੈਟ ਦਿੱਤਾ। ਕੋਰਟ ਦੇ ਨੇੜੇ ਫਿਨ ਰੋਡ ਤੇ ਇੱਕ ਚੈਂਬਰ ਵੀ ਬਣਾ ਦਿੱਤਾ ਤੇ ਤੋਹਫੇ ਵਿੱਚ ਸ਼ਾਨਦਾਰ ਕਾਰ ਭੇਂਟ ਕੀਤੀ। ਉਹ ਖੁਸ਼ਵੰਤ ਸਿੰਘ ਨੂੰ ਚੰਗੇ ਵਕੀਲ ਦੇ ਰੂਪ ਵਿੱਚ ਦੇਖਣਾ ਚਾਹੁੰਦੇ ਸਨ। ਐਡਵੋਕੇਟ ਖੁਸ਼ਵੰਤ ਸਿੰਘ ਦੀ ਉੱਥੇ ਧੁੰਮ ਮਚ ਗਈ, ਪਰ ਇਹ ਪਿਤਾ ਜੀ ਦੇ ਕਾਰਨ ਸੀ। ਚੰਗੇ ਵਕੀਲ ਦੇ ਤੌਰ ਤੇ ਉਹਨਾਂ ਨੂੰ ਕੋਈ ਬਹੁਤ ਪ੍ਰਤਿਸ਼ਠਾ ਨਹੀਂ ਮਿਲੀ। ਕਈ ਪ੍ਰਕਾਰ ਦੇ ਤਜਰਬੇ ਕਰਦਿਆਂ 7 ਸਾਲ ਕੱਟੇ, 5 ਸਾਲ ਪੜ੍ਹਾਈ ਤੇ 7 ਸਾਲ ਦੀ ਫਲਾਪ ਵਕਾਲਤ। ਨਾਕਾਮੀ ਤੇ ਨਿਰਾਸ਼ਾ ਨੇ ਐਡਵੋਕੇਟ ਖੁਸ਼ਵੰਤ ਸਿੰਘ ਨੂੰ ਚਿੜਚਿੜਾ ਬਣਾ ਦਿੱਤਾ। ਪਿਤਾ ਜੀ ਵੀ ਪਰੇਸ਼ਾਨ ਸਨ, ਪਰ ਉਹ ਕੀ ਕਰ ਸਕਦੇ ਸਨ? ਇੱਕ ਪਿਤਾ ਦੇ ਰੂਪ ਵਿੱਚ ਉਹ ਆਪਣੇ ਸਾਰੇ ਫਰਜ਼ ਇਮਾਨਦਾਰੀ ਨਾਲ ਨਿਭਾ ਰਹੇ ਸਨ। ਉਹਨਾਂ ਨੇ ਇੱਕ ਹੋਰ ਯਤਨ ਕਰਨਾ ਚਾਹਿਆ। ਹੁਣ ਲਾਹੌਰ ਵਿੱਚ ਖੁਸ਼ਵੰਤ ਸਿੰਘ ਦਾ ਮਨ ਲੱਗਿਆ ਰਹੇ, ਇਸ ਲਈ ਲਾਰੈਂਸ ਰੋਡ ਤੇ ਸ਼ਾਨਦਾਰ ਬੰਗਲਾ ਖਰੀਦ ਕੇ ਦਿੱਤਾ। ਖੁਸ਼ਵੰਤ ਸਿੰਘ ਨੇ ਇੱਕ ਵਾਰ ਫਿਰ ਜ਼ੋਰ ਲਗਾਇਆ। ਉਹ ਇੱਕ ਸਥਾਨਕ ਕਾਲਜ ਵਿੱਚ ਪਾਰਟ ਟਾਈਮ ਕਾਨੂੰਨ ਪੜ੍ਹਾਉਣ ਲੱਗੇ, ਪਰ ਨਤੀਜਾ ਫਿਰ ਵੀ ਕੁਝ ਨਾ ਨਿਕਲਿਆ। ਵਕਾਲਤ ਦੇ ਪੇਸ਼ੇ ਵਿੱਚ ਉਹਨਾਂ ਨੂੰ ਜੋ ਅਨੁਭਵ ਹੋ ਰਹੇ ਸਨ, ਉਹਨਾਂ ਬਾਰੇ ਖੁਸ਼ਵੰਤ ਸਿੰਘ ਨੇ ਕੁਝ ਇਸ ਤਰ੍ਹਾਂ ਕਿਹਾ, ਇੱਕ ਮੁਸ਼ਕਲ ਤੇ ਕਮਰ ਤੋੜ ਪੇਸ਼ਾ ਸੀ ਜਿਸ ਵਿੱਚ ਆਤਮਾ ਦੇ ਲਈ ਕੋਈ ਜਗ੍ਹਾ ਨਹੀਂ ਸੀ। ਮੈਂ ਆਪਣੇ ਆਪ ਨਾਲ ਸਵਾਲ ਕੀਤਾ, ਕੀ ਇਸ ਪੇਸ਼ੇ ਵਿੱਚ ਕੋਈ ਸਿਰਜਣਾਤਮਕਤਾ ਹੈ? ਕੀ ਜ਼ਿੰਦਗੀ ਪ੍ਰਤੀ ਮੇਰਾ ਕੋਈ ਹੋਰ ਫਰਜ਼ ਨਹੀਂ ਹੈ? ਕੀ ਇਹੀ ਫਰਜ਼ ਹੈ ਕਿ ਮੈਂ ਦੂਸਰਿਆਂ ਦੇ ਝਗੜਿਆਂ ਤੋਂ ਪੈਸੇ ਬਣਾਉਂਦਾ ਰਹਾਂ? ਮੈਨੂੰ ਸੰਦੇਹ ਨਹੀਂ ਹੈ ਕਿ ਜੇ ਮੈਂ ਕਾਨੂੰਨ ਨਾਲ ਚਿਪਕਿਆ ਰਹਿੰਦਾ ਤਾਂ ਮੈਂ ਨਿਆਂ ਪੀਠ ਤੱਕ ਵੀ ਪਹੁੰਚ ਜਾਂਦਾ। ਹੋ ਸਕਦਾ ਹੈ ਕਿ ਮੈਂ ਸੁਪਰੀਮ ਕੋਰਟ ਤੱਕ ਪਹੁੰਚ ਜਾਂਦਾ। ਮੈਨੂੰ ਕਾਨੂੰਨ ਛੱਡਣ ਦਾ ਕਦੇ ਪਛਤਾਵਾ ਨਹੀਂ ਹੋਇਆ। ਮੈਨੂੰ ਪਛਤਾਵਾ ਸਿਰਫ ਇਸ ਗੱਲ ਨਾਲ ਹੋਇਆ ਕਿ ਮੈਂ ਕਾਨੂੰਨ ਦੀ ਪੜ੍ਹਾਈ ਵਿੱਚ 5 ਸਾਲ ਬਰਬਾਦ ਕੀਤੇ ਤੇ 7 ਸਾਲ ਇਸ ਦੇ ਜ਼ਰੀਏ ਰੋਜ਼ੀ ਰੋਟੀ ਦੀ ਕੋਸ਼ਿਸ਼ ਕਰਨ ਵਿੱਚ। ਕਦੇ-ਕਦੇ ਉਹਨਾਂ ਦੀ ਹਤਾਸ਼ਾ ਨਿਰਾਸ਼ਾ ਹੱਦ ਪਾਰ ਕਰ ਜਾਂਦੀ। ਫਿਰ ਖੁਸ਼ਵੰਤ ਸਿੰਘ ਸ਼ਿਮਲਾ ਜਾਂ ਕਸੌਲੀ ਆ ਜਾਂਦੇ। ਪਿਤਾ ਜੀ ਨੇ ਇੱਕ ਸ਼ਾਨਦਾਰ ਘਰ ਉੱਥੇ ਵੀ ਬਣਵਾਇਆ ਸੀ। ਕਸੌਲੀ ਦੀ ਪਹਾੜੀ ਸੁੰਦਰਤਾ ਚੰਗੀ ਲੱਗੀ। ਰੋਜ਼ ਮੀਲਾਂ ਪੈਦਲ ਚੱਲਦੇ ਤੇ ਆਪਣੀ ਜ਼ਿੰਦਗੀ ਦੇ ਬਾਰੇ ਸੋਚਦੇ। ਕਦੇ ਸ਼ਿਮਲਾ ਤੋਂ ਕਾਲਕਾ ਪੈਦਲ ਜਾਂਦੇ ਤੇ ਸ਼ਾਮ ਹੁੰਦੇ ਵਾਪਸ ਪਰਤ ਆਉਂਦੇ। ਕਦੇ ਤੱਤਾ ਪਾਣੀ ਪੈਦਲ ਚਲੇ ਜਾਂਦੇ, ਉੱਥੇ ਗੰਧਕ ਦੇ ਉਬਲਦੇ ਝਰਨੇ ਵਿੱਚ ਨਹਾਉਂਦੇ।
ਤੇ ਵਾਪਸ ਪਰਤ ਆਉਂਦੇ। ਇਹ ਦੂਰੀ 72 ਕਿਲੋਮੀਟਰ ਸੀ। ਇੱਕ ਵਾਰ ਇਸ ਤਰ੍ਹਾਂ ਤੱਤਾ ਪਾਣੀ ਤੋਂ ਵਾਪਸ ਪਰਤੇ ਤਾਂ ਪੈਰਾਂ ਵਿੱਚੋਂ ਖੂਨ ਨਿਕਲਣ ਲੱਗਿਆ। ਫਿਰ 15 ਦਿਨ ਤੱਕ ਆਰਾਮ ਕੀਤਾ। ਪਿਤਾ ਜੀ ਨੇ ਇੱਕ ਦਿਨ ਨਾਰਾਜ਼ ਹੋ ਕੇ ਕਿਹਾ, ਜੇ 72 ਕਿਲੋਮੀਟਰ ਪੈਦਲ ਚੱਲਣ ਦੇ ਸਥਾਨ ਤੇ 72 ਘੰਟੇ ਕਾਨੂੰਨ ਪੜ੍ਹ ਲਿਆ ਹੁੰਦਾ ਤਾਂ ਅੱਜ ਇਹ ਹਾਲਤ ਨਾ ਹੁੰਦੀ। ਪਰੇਸ਼ਾਨ ਰਹਿੰਦਿਆਂ ਖੁਸ਼ਵੰਤ ਸਿੰਘ ਨੇ ਹੁਣ ਸਾਹਿਤ ਨਾਲ ਰਿਸ਼ਤਾ ਬਣਾਉਣ ਦਾ ਫੈਸਲਾ ਕੀਤਾ। ਅੰਗਰੇਜ਼ੀ ਅਤੇ ਭਾਰਤੀ ਸਾਹਿਤ ਦੀਆਂ ਕਈ ਕਿਤਾਬਾਂ ਪੜ੍ਹੀਆਂ ਤੇ ਇਹਨਾਂ ਦੀ ਦੈਨਿਕ ਟ੍ਰਿਬਿਊਨ ਵਿੱਚ ਪੁਸਤਕ ਸਮੀਖਿਆ ਲਿਖਣ ਲੱਗੇ। ਇਹ ਇੱਕ ਤਰ੍ਹਾਂ ਨਾਲ ਖੁਸ਼ਵੰਤ ਸਿੰਘ ਦੀ ਪੱਤਰਕਾਰਤਾ ਵਿੱਚ ਸ਼ੁਰੂਆਤ ਸੀ। ਲਿਖਣ ਪੜ੍ਹਨ ਵਿੱਚ ਇੰਨਾ ਚੰਗਾ ਲੱਗਿਆ ਕਿ ਇੱਕ ਦਿਨ ਲਾਹੌਰ ਤੋਂ ਪੱਕੇ ਤੌਰ ਤੇ ਵਿਦਾਈ ਲੈ ਲਈ। ਦਿੱਲੀ ਆ ਕੇ ਰਹਿਣ ਲੱਗੇ। ਇਸ ਦਰਮਿਆਨ ਹਿੰਦੁਸਤਾਨ ਆਜ਼ਾਦ ਹੋ ਗਿਆ। 14 ਤੇ 15 ਅਗਸਤ ਦੀ ਰਾਤ ਸਾਰੇ ਮੁਲਕ ਵਿੱਚ ਜਸ਼ਨ ਦਾ ਮਾਹੌਲ ਸੀ। ਉਸ ਰਾਤ 32 ਸਾਲ ਦੇ ਖੁਸ਼ਵੰਤ ਸਿੰਘ ਹਜ਼ਾਰਾਂ ਲੋਕਾਂ ਦੇ ਨਾਲ ਸੰਸਦ ਭਵਨ ਜਾ ਪਹੁੰਚੇ। ਇਸ ਨਾ ਭੁੱਲਣਯੋਗ ਅਨੁਭਵ ਦੇ ਬਾਰੇ ਵਿੱਚ ਉਹਨਾਂ ਨੇ ਬਾਅਦ ਵਿੱਚ ਲਿਖਿਆ, ਰਾਤ 11 ਵਜੇ ਤੱਕ ਅਸੀਂ ਸੰਸਦ ਭਵਨ ਜਾ ਪਹੁੰਚੇ। ਬੇਅਥਾਹ ਭੀੜ ਸੀ, ਪਰ ਕੋਈ ਰੌਲਾ ਗੌਲਾ ਨਹੀਂ ਸੀ। ਵਿੱਚ ਵਿੱਚ ਨਾਅਰੇ ਲੱਗਦੇ ਸਨ, ਇਨਕਲਾਬ ਜ਼ਿੰਦਾਬਾਦ, ਮਹਾਤਮਾ ਗਾਂਧੀ ਜ਼ਿੰਦਾਬਾਦ। 12 ਵੱਜਣ ਤੋਂ 1 ਮਿੰਟ ਪਹਿਲਾਂ ਸਨਾਟਾ ਛਾ ਗਿਆ। ਸੁਚੇਤਾ ਕ੍ਰਿਪਲਾਨੀ ਨੇ ਵੰਦੇ ਮਾਤਰਮ ਗਾਇਆ। ਇਸ ਦੇ ਤੁਰੰਤ ਬਾਅਦ ਪੰਡਿਤ ਨਹਿਰੂ ਦਾ ਇਤਿਹਾਸਕ ਭਾਸ਼ਣ ਲਾਊਡ ਸਪੀਕਰ ਤੇ ਗੂੰਜਣ ਲੱਗਿਆ। ਭਾਸ਼ਣ ਖਤਮ ਹੋਇਆ। ਲੋਕ ਖੁਸ਼ੀ ਨਾਲ ਪਾਗਲ ਹੋ ਗਏ। ਉਹ ਨੱਚ ਰਹੇ ਸਨ, ਇੱਕ ਦੂਸਰੇ ਦੇ ਗਲੇ ਮਿਲ ਰਹੇ ਸਨ, ਨਾਅਰੇ ਲਗਾ ਰਹੇ ਸਨ। ਰਾਤ 3 ਵਜੇ ਅਸੀਂ ਲੋਕ ਘਰ ਪਰਤ ਆਏ। ਅਗਲੀ ਸਵੇਰ 15 ਅਗਸਤ ਦੀ ਸੀ। ਇੱਕ ਵਾਰ ਫਿਰ ਲਾਲ ਕਿਲੇ ਤੇ ਭਾਰੀ ਭੀੜ ਇਕੱਠੀ ਹੋ ਗਈ ਸੀ। ਆਖਰੀ ਬਿਗਲ ਵੱਜਿਆ। ਮਾਊਂਟ ਬੈਟਨ ਨੇ ਯੂਨੀਅਨ ਜੈਕ ਉਤਾਰਿਆ। ਨਹਿਰੂ ਜੀ ਨੇ ਤਿਰੰਗਾ ਫਹਿਰਾਇਆ। ਬੈਂਡ ਨੇ ਰਾਸ਼ਟਰਗਾਨ ਵਜਾਇਆ ਤੇ ਸਾਰੇ ਦੇਸ਼ ਨੂੰ ਸਲਾਮ ਕਰਨ ਦੇ ਲਈ ਤੋਪਾਂ ਗਰਜ ਉੱਠੀਆਂ। ਪਰ ਸਭ ਕੁਝ ਸੁਣਾਈ ਦਿੱਤਾ, ਦਿਖਾਈ ਨਹੀਂ ਦਿੱਤਾ। ਕਿਵੇਂ ਦਿਖਦਾ? ਖੁਸ਼ੀ ਦੇ ਹੰਝੂ ਵਾਰ-ਵਾਰ ਭਰ ਆਉਂਦੇ ਸਨ ਅਤੇ ਉਹਨਾਂ ਹੰਝੂਆਂ ਦਰਮਿਆਨ ਕੁਝ ਵੀ ਸਾਫ਼ ਨਜ਼ਰ ਨਹੀਂ ਆਉਂਦਾ ਸੀ। ਅਗਲੇ ਦਿਨ ਤੋਂ ਫਿਰ ਉਹੀ ਸਵਾਲ ਖੁਸ਼ਵੰਤ ਸਿੰਘ ਅੱਗੇ, ਕੀ ਕਰੋਗੇ? ਇਸ ਦਰਮਿਆਨ ਪਾਕਿਸਤਾਨ ਦੇ ਰਾਸ਼ਟਰਪਤੀ ਮੁਹੰਮਦ ਅਲੀ ਜਿਨਾਹ ਨੇ ਪਿਤਾ ਜੀ ਨੂੰ ਸੰਦੇਸ਼ ਭੇਜਿਆ ਕਿ ਉਹ ਖੁਸ਼ਵੰਤ ਸਿੰਘ ਨੂੰ ਲਾਹੌਰ ਵਿੱਚ ਰਹਿਣ ਦੇ ਲਈ ਮਨਾ ਲੈਣ। ਦਰਅਸਲ ਜਿਨਾਹ ਲਾਹੌਰ ਹਾਈ ਕੋਰਟ ਵਿੱਚ ਜੱਜ ਦੇ ਰੂਪ ਵਿੱਚ ਖੁਸ਼ਵੰਤ ਸਿੰਘ ਨੂੰ ਦੇਖਣਾ ਚਾਹੁੰਦੇ ਸਨ। ਉਹਨਾਂ ਦੀ ਮਨਸ਼ਾ ਸੀ ਕਿ ਪਾਕਿਸਤਾਨ ਦੀ ਅਦਾਲਤ ਵਿੱਚ ਇੱਕ ਸਿੱਖ ਵੀ ਹੋਣਾ ਚਾਹੀਦਾ ਹੈ। ਪਿਤਾ ਜੀ ਨੇ ਇਹ ਸੱਦਾ ਖੁਸ਼ਵੰਤ ਸਿੰਘ ਤੱਕ ਪਹੁੰਚਾ ਦਿੱਤਾ। ਇੱਕ ਫਲਾਪ ਵਕੀਲ ਨੂੰ ਜੱਜ ਬਣਨ ਦਾ ਮੌਕਾ। ਖੁਸ਼ਵੰਤ ਸਿੰਘ ਦੀ ਅੰਤਰ ਆਤਮਾ ਨੇ ਇਸ ਦੇ ਖਿਲਾਫ ਵੋਟ ਦਿੱਤਾ, ਆਫਰ ਠੁਕਰਾ ਦਿੱਤੀ। ਇਸ ਦੇ ਬਾਅਦ ਲੰਡਨ ਵਿੱਚ ਇੰਡੀਆ ਹਾਊਸ ਵਿੱਚ ਸੂਚਨਾ ਅਧਿਕਾਰੀ ਦੇ ਅਹੁਦੇ ਤੇ ਕੰਮ ਕਰਨ ਦਾ ਮੌਕਾ ਮਿਲਿਆ। ਖੁਸ਼ਵੰਤ ਇਸ ਨਾਲ ਖੁਸ਼ ਸਨ।
ਉਹਨਾਂ ਨੇ ਤੁਰੰਤ ਇਸ ਨੌਕਰੀ ਨੂੰ ਜੁਆਇਨ ਕਰ ਲਿਆ। ਕੁਝ ਦਿਨ ਹੀ ਬੀਤੇ ਸਨ ਕਿ ਕੈਨੇਡਾ ਤਬਾਦਲਾ ਹੋ ਗਿਆ। ਕੈਨੇਡਾ ਜਾਣ ਦੇ ਲਈ ਤਿਆਰੀ ਹੋ ਰਹੀ ਸੀ। ਇੱਕ ਦਿਨ ਲੰਚ ਕਰਨ ਨਿਕਲ ਰਹੇ ਸੀ ਕਿ ਸਾਹਮਣੇ ਅਖਬਾਰਾਂ ਦੇ ਸਟਾਲ ਤੇ ਨਜ਼ਰ ਪਈ। ਉੱਥੇ ਇੱਕ ਤਖਤੀ ਤੇ ਹੱਥ ਨਾਲ ਲਿਖਿਆ ਸੀ, ਮਹਾਤਮਾ ਗਾਂਧੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਖੁਸ਼ਵੰਤ ਸਿੰਘ ਨੇ ਲਿਖਿਆ, ਮੈਂ ਸੋਚਿਆ ਕਿ ਇੱਕ ਸੰਤ ਨਾਲ ਆਖਰ ਕਿਸ ਨੂੰ ਦੁਸ਼ਮਣੀ ਹੋ ਸਕਦੀ ਹੈ? ਉਸਨੇ ਤਾਂ ਕਦੇ ਜ਼ਿੰਦਗੀ ਵਿੱਚ ਕਿਸੇ ਦਾ ਬੁਰਾ ਨਹੀਂ ਕੀਤਾ। ਮੈਂ ਅਖਬਾਰ ਵਾਲੇ ਸਟਾਲ ਦੇ ਪਾਸ ਜਾ ਕੇ ਦੇਖਿਆ, ਦਾ ਈਵਨਿੰਗ ਸਟੈਂਡਰਡ ਵਿੱਚ ਖਬਰ ਛਪੀ ਸੀ। ਅਖਬਾਰ ਵਿਕਰੇਤਾ ਦੀਆਂ ਅੱਖਾਂ ਵਿੱਚ ਹੰਝੂ ਸਨ। ਮੈਂ ਵੀ ਰੋ ਪਿਆ ਸੀ। ਹੰਝੂਆਂ ਕਾਰਨ ਸਿਰਲੇਖ ਹੇਠ ਕੁਝ ਵੀ ਦਿਖਾਈ ਨਹੀਂ ਦਿੱਤਾ। ਸਾਰਾ ਸੰਸਾਰ ਮਹਾਤਮਾ ਦੀ ਹੱਤਿਆ ਨਾਲ ਦੁਖੀ ਸੀ। ਕੈਨੇਡਾ ਵਿੱਚ ਜੁਆਇਨ ਕੀਤਾ ਤਾਂ ਉੱਥੇ ਮਹਾਤਮਾ ਗਾਂਧੀ ਨੂੰ ਸ਼ਰਧਾਂਜਲੀ ਦੇਣ ਲਈ ਸਫਾਰਤਖਾਨੇ ਵਿੱਚ ਸ਼ੋਕ ਸਭਾ ਹੋਈ। ਸਫਾਰਤਖਾਨੇ ਵਿੱਚ ਰਾਸ਼ਟਰਗਾਨ ਦੀ ਇੱਕ ਵੀ ਰਿਕਾਰਡਿੰਗ ਨਹੀਂ ਸੀ। ਨਵੇਂ-ਨਵੇਂ ਆਜ਼ਾਦ ਹੋਏ ਦੇਸ਼ ਨੂੰ ਛੋਟੇ-ਛੋਟੇ ਇੰਤਜ਼ਾਮ ਦੇ ਲਈ ਜੂਝਣਾ ਪੈ ਰਿਹਾ ਸੀ। ਸ਼ੋਕ ਸਭਾ ਵਿੱਚ ਪਿਆਨੋ ਤੇ ਖੁਸ਼ਵੰਤ ਸਿੰਘ ਨੇ ਰਾਸ਼ਟਰਗਾਨ ਦੀ ਧੁਨ ਵਜਾਈ। ਸ਼ੋਕ ਸਭਾ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ, ਬਰਤਾਨੀਆ ਦੇ ਚੀਫ ਜਸਟਿਸ ਅਤੇ ਦੇਸ਼ ਦੇ ਵੱਖ-ਵੱਖ ਖੇਤਰਾਂ ਤੋਂ ਉੱਚ ਕੋਟੀ ਦੇ ਲੋਕ ਸ਼ਾਮਲ ਹੋਏ ਸਨ। ਇਸ ਦਰਮਿਆਨ ਘਟਨਾ ਚੱਕਰ ਕੁਝ ਅਜਿਹਾ ਘੁੰਮਿਆ ਕਿ ਤਬਾਦਲਾ ਫਿਰ ਲੰਡਨ ਵਿੱਚ ਹੋ ਗਿਆ। ਉੱਥੋਂ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਦੇ ਸੰਪਰਕ ਵਿੱਚ ਆਏ। ਨਹਿਰੂ ਜੀ ਦੇ ਨਾਲ ਖੁਸ਼ਵੰਤ ਸਿੰਘ ਨੂੰ ਅਨੇਕਾਂ ਖੱਟੇ ਮਿੱਠੇ ਅਨੁਭਵ ਹੋਏ। ਆ ਬੈਲ ਮੁਝੇ ਮਾਰ ਦੀ ਤਰਜ਼ ਤੇ ਖੁਸ਼ਵੰਤ ਸਿੰਘ ਨੂੰ ਮੁਸੀਬਤ ਮੁੱਲ ਲੈਣ ਦੀ ਆਦਤ ਪੁਰਾਣੀ ਸੀ। ਨਤੀਜਾ ਇੱਕ ਵਾਰ ਫਿਰ ਅਸਤੀਫਾ। ਪਰ ਕੈਨੇਡਾ ਪ੍ਰਵਾਸ ਖੁਸ਼ਵੰਤ ਸਿੰਘ ਦੇ ਜੀਵਨ ਵਿੱਚ ਇੱਕ ਫੈਸਲਾਕੁਨ ਮੋੜ ਲੈ ਕੇ ਆਇਆ ਸੀ। ਉੱਥੇ ਉਹਨਾਂ ਨੇ ਸਾਹਿਤਕਾਰਾਂ, ਲੇਖਕਾਂ ਤੇ ਬੁੱਧੀਜੀਵੀਆਂ ਦਰਮਿਆਨ ਚੰਗੀ ਜਾਣ ਪਛਾਣ ਬਣਾ ਲਈ ਸੀ। ਉੱਥੇ ਕਹਾਣੀਆਂ ਲਿਖਣ ਦਾ ਸਿਲਸਿਲਾ ਵੀ ਆਰੰਭ ਹੋ ਗਿਆ। ਕੈਨੇਡਾ ਦੇ ਕੈਨੇਡੀਅਨ ਫੋਰਮ ਅਤੇ ਸੈਟਰਡੇ ਨਾਈਟ ਵਿੱਚ ਖੁਸ਼ਵੰਤ ਸਿੰਘ ਦੀਆਂ ਕਈ ਕਹਾਣੀਆਂ ਪ੍ਰਕਾਸ਼ਿਤ ਹੋਈਆਂ। ਇੱਥੇ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਸ਼ਬਦਾਂ ਦੇ ਨਾਲ ਉਹਨਾਂ ਦਾ ਰਿਸ਼ਤਾ ਤਾਂ ਸਕੂਲ ਦੇ ਜ਼ਮਾਨੇ ਤੋਂ ਹੀ ਬਣ ਗਿਆ ਸੀ। ਜਦੋਂ ਮਾਡਰਨ ਸਕੂਲ ਵਿੱਚ ਪੜ੍ਹਦੇ ਸੀ ਤਾਂ ਨਿਊਯਾਰਕ ਦੇ ਹਾਰਪਰਸ ਵਿੱਚ ਪਹਿਲੀ ਕਹਾਣੀ ਛਪੀ ਸੀ। ਉਹ ਇੱਕ ਸੱਚੀ ਘਟਨਾ ਤੇ ਆਧਾਰਿਤ ਸੀ। ਹੋਇਆ ਇੰਜ ਸੀ ਕਿ ਭਰਾ ਦੇ ਨਾਲ ਸਕੂਲ ਵਿੱਚ ਪੜ੍ਹਾਈ ਦੇ ਦਿਨਾਂ ਦੌਰਾਨ ਇੱਕ ਜ਼ਹਿਰੀਲਾ ਕੋਬਰਾ ਫੜ ਲਿਆ। ਉਸ ਨੂੰ ਡੱਬੇ ਵਿੱਚ ਬੰਦ ਕਰਕੇ ਸਕੂਲ ਦੀ ਪ੍ਰਯੋਗਸ਼ਾਲਾ ਵਿੱਚ ਲੈ ਆਏ। ਵਿਗਿਆਨ ਦੇ ਸਰ ਸਨ ਚੌਬੇ ਜੀ। ਉਹ ਖੁਸ਼ ਹੋ ਗਏ ਤੇ ਜਾਰ ਵਿੱਚ ਕੋਬਰਾ ਨਾਗ ਬੰਦ ਕਰਨ ਦੇ ਲਈ ਡੱਬੇ ਦਾ ਮੂੰਹ ਖੋਲ੍ਹਿਆ। ਕੋਬਰਾ ਉਹਨਾਂ ਤੇ ਝਪਟ ਪਿਆ। ਦਰਅਸਲ ਚੌਬੇ ਜੀ ਉਹਨੂੰ ਮਰਿਆ ਹੋਇਆ ਸੱਪ ਸਮਝ ਰਹੇ ਸਨ। ਇਸ ਘਟਨਾ ਨੂੰ ਕੇਂਦਰ ਬਿੰਦੂ ਰੱਖ ਕੇ ਖੁਸ਼ਵੰਤ ਸਿੰਘ ਨੇ ਜ਼ਿੰਦਗੀ ਦੀ ਪਹਿਲੀ ਕਹਾਣੀ ਲਿਖੀ, ਦਾ ਮਾਰਕ ਆਫ ਵਿਸ਼ੂ। ਨਿਊਯਾਰਕ ਦੀ ਹਾਰਪਰਸ ਮੈਗਜ਼ੀਨ ਵਿੱਚ ਇਹ ਕਹਾਣੀ ਛਪੀ ਸੀ। ਬਾਅਦ ਵਿੱਚ ਜਦੋਂ ਲਾਹੌਰ ਵਿੱਚ ਵਕਾਲਤ ਨਹੀਂ ਚੱਲੀ ਤਾਂ ਨਿਠੱਲੇਪਨ ਦੇ ਦੌਰ ਵਿੱਚ ਕੁਝ ਹੋਰ ਕਹਾਣੀਆਂ ਵੀ ਲਿਖੀਆਂ ਸਨ।
ਇਸ ਤਰ੍ਹਾਂ 1934 ਵਿੱਚ ਜਦੋਂ BA ਤੀਜੇ ਦਰਜੇ ਵਿੱਚ ਪਾਸ ਕੀਤੀ ਤਾਂ ਫਿਰ ਦਾਦੀ ਦੀ ਯਾਦ ਵਿੱਚ ਖੁਸ਼ਵੰਤ ਨੇ 1935 ਵਿੱਚ ਕਹਾਣੀ ਲਿਖੀ Portrait of a Lady. The Canadian Forum ਵਿੱਚ ਇਹ ਕਹਾਣੀ ਵੀ ਛਪੀ ਸੀ। ਖੁਸ਼ਵੰਤ ਸਿੰਘ ਦੀ ਨਜ਼ਰ ਵਿੱਚ ਉਹਨਾਂ ਦੀ ਇਹ ਸਭ ਤੋਂ ਉਮਦਾ ਕਹਾਣੀ ਸੀ। ਇਸ ਤਰ੍ਹਾਂ ਲੇਖਣ ਦਾ ਸਿਲਸਿਲਾ ਚੱਲਦਾ ਰਿਹਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।